ਸਮਾਣਾ ਵਿਖੇ ਰਾਮਗੜੀਆ ਮੁਹੱਲੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਥੇ ਘਰ ਦੀ ਛੱਤ ਉੱਤੇ ਖੇਡ ਰਿਹਾ ਇੱਕ 10 ਸਾਲ ਦਾ ਲੜਕਾ ਇਮਰਾਨ ਖਾਨ ਖੇਡਦੇ ਖੇਡਦੇ ਛੱਤ ਤੋਂ ਹੇਠਾਂ ਡਿੱਗ ਗਿਆ, ਜਿਸ ਨੂੰ ਤੁਰੰਤ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ, ਪਰ ਡਾਕਟਰਾਂ ਨੇ ਉੱਥੇ ਲੜਕੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਿਸ ਤੋਂ ਬਾਅਦ ਲੜਕੇ ਦੀ ਮਾਂ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਇਸ ਦਰਦਨਾਕ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ।
ਮੇਰਾ ਮੁੰਡਾ ਠੀਕ ਹੈਗਾ?
ਹਾਂ, ਠੀਕ ਹੈ, ਠੀਕ ਹੈ।
ਮੇਰਾ ਮੁੰਡਾ ਦੱਸ ਠੀਕ ਹੈਗਾ? ਆ ਖੇਡ ਰਿਹਾ ਸੀ। ਮੇਰਾ ਮੁੰਡਾ ਦੱਸ।
ਠੀਕ ਹੈ, ਠੀਕ ਹੈ ਮੁੰਡਾ।
ਮੇਰਾ ਮੁੰਡਾ ਕਹਿ ਦੱਸ ਵੀ ਸਾਹ ਚੱਲ ਰਹੇ ਨੇ ਮੇਰੇ ਪੁੱਤ ਚ।
ਮੁੰਡਾ ਠੀਕ ਹੈ।
ਹਾਏ, ਮੇਰੇ ਪੁੱਤ ਚ ਸਾਹ ਚੱਲਦੇ ਨੇ। ਹਾਏ ਮਾਂ।
ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ?
ਉਹਨਾਂ ਦੇ ਅਨੁਸਾਰ ਆ ਬੱਚਾ ਛੱਤ ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ, ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ। ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਹੈ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਆ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ?
ਹਾਂਜੀ।
ਉਮਰ ਕਿੰਨੀ ਦੱਸਦਾ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
ਨਾਮ ਕਿਆ ਹੈ?
ਇਮਰਾਨ ਖਾਨ ਨਾਮ ਹੈ ਜਿਹਦਾ। ਬਾਕੀ ਸਾਰੀ ਡਿਟੇਲ ਐਕਚੁਅਲ ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ।